ਫਰੂਕੀ ਸਾਹਿਬ, ਗਰਮੀਆਂ ਦੇ ਮੁਕਾਬਲੇ ਸਰਦੀਆਂ ਵਿੱਚ ਹਾਰਟ ਅਟੈਕ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ। ਬਲੋਕੇਜ ਜਦੋਂ ਹੋ ਜਾਂਦੀ ਨਾ, ਇੱਕ ਤਰ੍ਹਾਂ ਦੀ ਮੈਂਬਰਨ ਹੁੰਦੀ ਹੈ ਆਪਣੀ ਹਾਰਟ ਦੀ ਆਰਟਰੀਜ਼ ਦੇ ਨਾਲ, ਉਹ ਫਿਰ ਜਦੋਂ ਬਲੋਕੇਜ ਵੱਧਦੀ ਹੈ, ਵੱਧਦੀ ਬਲੋਕੇਜ ਨਾਲ ਉਹ ਫਟ ਜਾਂਦੀ ਹੈ। ਫਟ ਜਾ ਜਦੋਂ ਫਟ ਜਾਂਦੀ ਹੈ ਤੇ ਇੱਕ ਇੱਕ ਤਰ੍ਹਾਂ ਦਾ ਬੰਦੇ ਨੂੰ ਹਾਰਟ ਅਟੈਕ ਹੋ ਜਾਂਦਾ। ਜਦੋਂ ਉਹ ਡਾਕਟਰ ਦੇ ਕੋਲ ਜਾਂਦਾ, ਉਹਨੂੰ ਦਰਦ ਹੁੰਦੀ ਹੈ ਜਾਂ ਬੇਹੋਸ਼ ਹੋ ਕੇ ਡਿੱਗ ਪੈਂਦਾ, ਤਾਂ ਉਹ ਦੇਖਦੇ ਆ ਜੀ ਹਾਰਟ ਅਟੈਕ ਹੋ ਜਾਂਦਾ। ਉਹ ਮੈਂਬਰਨ ਫਟਣ ਦੇ ਨਾਲ ਹੀ ਜਿਹੜਾ ਹੈਗਾ ਉਹ ਹਾਰਟ ਅਟੈਕ ਹੁੰਦਾ।
ਮੈਨੂੰ ਹਾਰਟ ਦੀ ਪ੍ਰੋਬਲਮ ਹੋਈ ਸੀ, ਮੈਨੂੰ ਦੋ ਸਾਲ ਹੋ ਗਏ ਹਾਰਟ ਦੀ ਪ੍ਰੋਬਲਮ ਹੋਈ ਨੂੰ।
ਅੱਛਾ।
ਜੀ, ਨਾਲ ਸ਼ੂਗਰ ਸੀ। ਫਿਰ ਇਹਨਾਂ ਨੇ ਦਵਾਈ ਦਿੱਤੀ ਸਾਨੂੰ ਵੀਹ ਦਿਨ ਦੀ। ਉਸ ਵੀਹ ਦਿਨ ਦੀ ਦਵਾਈ ਨਾਲ ਮੈਨੂੰ ਕੁਛ ਆਰਾਮ ਲੱਗਾ।
ਕੀ ਆਰਾਮ ਪਿਆ ਸੀ ਵੀਹ ਦਿਨ?
ਆਰਾਮ ਨਾਲ ਜਿਹੜੀ ਮੇਰੇ ਖਾਣਾ ਖਾਣ ਦੇ ਦਰਦ ਹੁੰਦੀ ਸੀ ਚਾਹੇ ਤੁਰਨ ਨਾਲ ਦਰਦ ਹੁੰਦੀ ਸੀ, ਉਹ ਕੁਛ ਆਰਾਮ ਮਿਲ ਗਿਆ।
ਕਿੱਥੇ ਦਰਦ ਹੁੰਦਾ ਸੀ?
ਛਾਤੀ ਵਿੱਚ ਦਰਦ ਹੁੰਦੀ ਸੀ, ਛਾਤੀ ਜੋ ਲੈ ਗਿਆ ਇੱਥੇ ਦਰਦ ਚੱਲ ਜਾਂਦੀ ਸੀ, ਬਾਹਾਂ ਨਾਲ ਦਰਦ ਜਾਂਦੀ ਸੀ। ਹਾਂਜੀ, ਤੁਰਨ 'ਚ ਦਰਦ, ਤੁਰਿਆ ਨਹੀਂ ਜਾਂਦਾ ਜੀ।
ਅੱਛਾ, ਵੀਹ ਦਿਨਾਂ 'ਚ ਹੀ ਫਰਕ ਪਿਆ?
ਵੀਹ ਦਿਨ 'ਚ ਕੁਛ ਫਰਕ ਪੈ ਗਿਆ, ਫਿਰ ਅਗਲੇ ਦਿਨ ਵੀਹ ਦਿਨ ਦੀ ਫਿਰ ਖੜੀ। ਹੁਣ ਮੈਨੂੰ ਤੀਸਰਾ ਮਹੀਨਾ ਹੋ ਗਿਆ। ਹੁਣ ਮੈਨੂੰ ਕਾਫੀ ਅਰਮਾਨ ਆ ਗਿਆ। ਹੁਣ ਮਤਲਬ ਤੁਰਨ 'ਚ ਕੋਈ ਦਿੱਕਤ ਨਹੀਂ, ਖਾਣਾ ਖਾਣ 'ਚ ਕੋਈ ਦਿੱਕਤ ਨਹੀਂ, ਸੌਣ 'ਚ ਪ੍ਰੋਬਲਮ ਕੋਈ ਨਹੀਂ ਹੈਗੀ।